ਤੇ ਰਾਤ ਤਕਰੀਬਨ ਸਾਨੂੰ ਸਾਰੇ 12 ਇੱਥੇ ਵੱਜ ਗਏ ਸੀਗੇ ਤੇ ਅੱਧਾ ਕੁ ਕੰਮ ਤਕਰੀਬਨ ਹੋ ਗਿਆ ਵਾ ਤੇ ਹੁਣ ਬੋਰੇ ਨਾਲ ਲਾ ਕੇ ਕਿ ਜੇ ਟਰੈਕਟਰ ਟਰਾਲੀ ਜਿੱਦਾਂ ਲੰਘੇ ਤੇ ਸਾਈਡਾਂ ਨੂੰ ਮਿੱਟੀ ਨਾ ਹੋਵੇ, ਹੁਣ ਉਹਦਾ ਕੰਮ ਨਾਲ ਸ਼ੁਰੂ ਕਰਵਾਉਣ ਲੱਗੇ ਆ। ਲੇਬਰ ਆ ਗਈ ਹੋਈ ਆ, ਬੋਰੇ ਭਰੇ ਵੀ ਗਏ ਹੋਏ ਨੇ ਤੇ ਕੰਮ ਚੱਲ ਰਿਹਾ। ਸਰਕਾਰ ਹਮੇਸ਼ਾ ਆਪਣੇ ਤਤਪਰ ਆ।
ਤੇ ਖਾਲਸਾ ਜੀ, ਕੱਲ੍ਹ ਦਿਨ ਭਰ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਤੱਕ ਜਿਹੜਾ ਵਾ ਮਾਹੌਲ ਵੱਖੋ ਵੱਖ ਪਾਰਟੀਆਂ ਦੇ ਇੱਥੇ ਬੜਾ ਗਰਮਾਇਆ ਰਿਹਾ।
ਹਾਂਜੀ, ਦੇਖੋ ਜੀ, ਬਰਸਾਤੀ ਡੱਡੂ ਆ ਤੇ ਜਦੋਂ ਫਿਰ ਮੀਂਹ ਪੈਣਾ ਕਿ ਬਾਹਰ ਤੇ ਆਉਣਾ ਹੀ ਆ ਸਾਰੇ। ਤੇ ਸਰਕਾਰ ਆਪਣੀ ਜ਼ਿੰਮੇਵਾਰੀ, ਸਰਕਾਰ ਨੂੰ ਤੇ ਕਿ 7-8 ਮਹੀਨੇ ਹੋ ਗਏ ਧੁਸੀ ਦਾ ਕੰਮ ਆਲਰੇਡੀ ਚੱਲਦਾ ਪਿਆ ਸੀਗਾ। ਤੇ ਇਹਨਾਂ ਨੂੰ ਐਂ ਲੱਗਦਾ ਕਿ ਹਰੇ ਇੱਕ ਦਿਨ 'ਚ ਹੀ ਆਪਾਂ ਕੋਠੀ ਇੱਟਾਂ ਦੇ ਘਰ, ਨਿਆਣੇ ਨਹੀਂ ਕਹਿੰਦੇ ਹੁੰਦੇ ਕਿ ਉਹ ਇੱਟਾਂ ਜਿਹੀਆਂ ਲਾਈਆਂ ਤੇ ਉੱਤੇ ਇੱਟ ਉੱਪਰ ਰੱਖ ਦਿੱਤੀ ਤੇ ਘਰ ਬਣ ਗਿਆ। ਤੇ ਇਹਨਾਂ ਦਾ ਹਿਸਾਬ ਉਹ ਆ ਕਿ ਬੀਜੇਪੀ ਵਾਲਿਆਂ ਦੀ ਸੋਚ ਇੰਨੀ ਕੁ ਆ ਕਿ ਦੋ ਕੁ ਇੱਟਾਂ ਰੱਖੀਆਂ ਤੇ ਇੱਕ ਇੱਟ ਰੱਖ ਦਿੱਤੀ ਤੇ ਇੱਕ ਘਰ ਬਣ ਗਿਆ ਵਾ। ਉਹ ਉਹਨਾਂ ਦੀ ਸੋਚ ਇੱਥੇ ਤੱਕ ਹੀ ਸੀਮਤ ਆ ਜੀ।
ਉਹਨਾਂ ਵੱਲੋਂ ਤੇ ਵਾਅਦੇ ਦਾਅਵੇ ਬੜੇ ਕੀਤੇ ਗਏ ਸੀ ਕੱਲ੍ਹ ਕਿ ਉਹਨਾਂ ਦੀਆਂ ਸਰਕਾਰਾਂ ਦੇ ਜਿਹੜੇ ਨੇ ਬੜੀਆਂ ਪਾਲਿਸੀਆਂ ਜਿਹੜੀਆਂ ਵਧੀਆ ਲਿਆਂਦੀਆਂ ਨੇ ਤੇ ਪੰਜਾਬ ਦੇ ਹਿਤੈਸ਼ੀ ਹੈਗੇ ਆ ਬੀਜੇਪੀ ਵਾਲੇ।
ਦੇਖੋ ਜੀ, ਇਹ ਤਾਂ ਸਾਰੇ ਪੰਜਾਬ ਹੀ ਜਾਣੂ ਆ, ਅਸੀਂ ਆਪ ਵੀ ਸਾਰੇ ਕਿਸਾਨਾਂ ਨਾਲ ਸੰਬੰਧ ਰੱਖਦੇ ਆ। 2-3 ਸਾਲ ਉੱਥੇ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ ਰਿਹਾ ਕਿਸਾਨ ਜਥੇਬੰਦੀਆਂ ਦਾ, ਤੇ ਇਹਨਾਂ ਨੇ ਉੱਥੇ 3 ਸਾਲ ਉਹਨੂੰ ਬੀਜੇਪੀ ਨੂੰ ਲੱਭੇ ਨਹੀਂ ਹੈਗੇ ਕਿ ਬੰਦੇ, ਇਹ ਵੀ ਤਾਂ ਕਿਸਾਨ ਪੰਜਾਬ ਦੇ ਹੀ ਹੈਗੇ ਆ, ਉਹ ਵੀ ਤਾਂ ਆਪਣੇ ਹੱਕ ਹੀ ਮੰਗਦੇ ਪਏ। ਉੱਥੇ ਠੰਡ ਦੇ ਵਿੱਚ ਬਜ਼ੁਰਗ ਮਰ ਗਏ ਸੀਗੇ, ਉਦੋਂ ਕਿੱਥੇ ਸੀ ਹਿਤੈਸ਼ੀ ਐਡੇ ਵੱਡੇ? ਆਹ ਇੰਨੇ ਕੁ ਪਾੜ ਕਰਕੇ ਇੱਥੇ ਮੈਂ ਆ ਗਏ ਆਣ ਕੇ ਕਿ ਜਿੱਦਾਂ ਸਾਰਾ ਦੁੱਖ ਹੀ ਇਹਨਾਂ ਨੂੰ ਲੱਗ ਗਿਆ। ਇਲਾਕੇ ਦੇ ਸਾਰੇ ਮੋਹਤਬਰ ਸੱਜਣ ਜਿਹੜੇ ਪਾਰਟੀਆਂ 'ਚ ਨਹੀਂ ਆ, ਉਹਨਾਂ ਨੂੰ ਵੀ ਦੁੱਖ ਆ, ਸਾਰਿਆਂ ਨੂੰ ਦੁੱਖ ਆ, ਜਿਹੜੇ ਸਮਾਜ ਸੇਵੀ ਆ ਉਹਨਾਂ ਨੂੰ ਵੀ ਦੁੱਖ ਆ। ਹਰ ਇੱਕ ਨੇ ਉਪਰਾਲਾ ਕਰਨਾ ਹੁੰਦਾ ਵਾ। ਹੜ੍ਹ ਵਾ, ਇਹ ਆਫਤ ਆ ਕੁਦਰਤੀ, ਤੇ ਸਾਰਿਆਂ ਦੇ ਦਿਲਾਂ ਦੇ ਵਿੱਚ ਰੋਸ ਹੁੰਦਾ ਵਾ, ਤੇ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ, ਪ੍ਰਸ਼ਾਸਨ ਨੇ ਵੀ ਆਪਣੀ ਜਗ੍ਹਾ ਕੰਮ ਕਰਨਾ ਤੇ ਸਮਾਜ ਸੇਵੀਆਂ ਨੇ ਵੀ ਆਪਣੀ ਜਗ੍ਹਾ ਕੰਮ ਕਰਨਾ ਹੁੰਦਾ।
ਖਾਲਸਾ ਜੀ, ਆ ਜਾ ਕੇ ਇੱਥੇ ਰੋਸ